ਵਾਹਿਗੁਰੂ ਵਾਹਿਗੁਰੂ। ਨਾਮ ਜਿਨ ਆਵੈ ਜਿਨ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹ ਜਹ ਖਾਲਸਾ ਜੀ ਸਾਹਿਬ ਤਹ ਤਹ ਵਸਿਆ ਰਿਆਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਬਖਸ਼ੋ ਗੁਰ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁਗੇ, ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ। ਗੁਰ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਨ ਪੰਥ ਦੇ ਰਾਖੇ। ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ।
ਗੁਰੂ ਸਾਹਿਬ ਜੀ। ਗੁਰੂ ਗਰੀਬ ਨਿਵਾਜ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵੈ ਆਇਆ ਰਾਮ। ਧਰਤ ਸੁਹਾਵੇ ਕਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 12/9/2025, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ, ਜੋ ਕਿ ਹਰ ਸਾਲ ਅਸੀਂ ਗੁਰਦੁਆਰਾ ਮਿਆਣੀ ਬਾਕਰਪੁਰ, ਜ਼ਿਲ੍ਹਾ ਕਪੂਰਥਲਾ ਵਿੱਚ ਮਨਾਉਂਦੇ ਹਾਂ, ਜੋ ਕਿ ਅੱਜ ਸੰਪੂਰਨਤਾ ਹੋਈ ਹੈ। ਅਜੇ ਹੁਣੇ ਹੀ ਤਿੰਨ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੇ ਚੱਲਣ ਡੇ ਸੀਗੇ ਸਮਾਗਮ, ਜੋ ਕਿ ਅੱਜ ਸੰਪੂਰਨ ਹੋਈ ਆ। ਉਹਦੇ ਵਿੱਚ ਢੱਡਰੀਆਂ ਵਾਲੇ ਤੋਂ ਉੱਥੇ ਜਥਾ ਆਇਆ ਜੀ, ਉਹਨਾਂ ਦੇ ਬਾਬਾ ਜੀ ਨੇ ਭੇਜਿਆ, ਉਹਨਾਂ ਨੇ ਕੀਰਤਨ ਕੀਤਾ ਔਰ ਸਾਡੇ ਲੋਕਲ ਜਥੇ ਨੇ ਬਾਬਾ ਜੀ ਨੇ ਕੀਰਤਨ ਕੀਤਾ। ਸਾਰਾ ਸਹਿਯੋਗ ਮਿਆਣੀ ਬਾਕਰਪੁਰ ਦੀ ਸੰਗਤ, ਸੱਜਣ ਸਾਰੇ ਸਾਡੇ NRI ਵੀਰ ਔਰ ਜੋ ਛੋਟੇ ਵੀਰ ਸਾਡੇ ਇੱਥੇ ਰਹਿੰਦੇ ਆ, ਜਿਹੜੇ ਕਿ ਮੇਰੇ ਨਾਲ ਲੱਗੇ ਆ, ਸਾਰਾ ਹੀ ਰਲ ਮਿਲ ਕੇ ਪ੍ਰੋਗਰਾਮ ਨੂੰ ਸੰਪੂਰਨ ਕੀਤਾ ਜੀ। ਬਹੁਤ ਬਹੁਤ ਧੰਨਵਾਦ ਹੈ ਸਾਰੀ ਸੰਗਤ ਦਾ। ਸਭ ਤੋਂ ਵੱਡਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਗ ਵੇ ਤੈਨੂੰ ਲੱਗੇ ਬਾਣੀ ਦੀ ਲਾਗ ਵੇ, ਬਾਬਾ ਨਾਨਕ ਕਹਿੰਦਾ ਮਨਾ ਜਾਗ ਵੇ।
ਵਾਹ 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 ਵਾਹ। ਮਨਾ ਜਾਗ ਵੇ, ਬਾਬਾ ਨਾਨਕ ਕਹਿੰਦਾ ਅਜੇ ਵੀ ਉੱਠ ਜਾ, ਤੇਰੇ ਕੋਲ ਸਮਾਂ ਹੈ, ਕੁਝ ਸਮਝ ਲਾ, ਉੱਠ ਜਾ।
ਅੰਦਰ ਨਾ ਕਦੇ ਗੇੜਾ ਲਾਇਆ, ਉਲਝ ਗਈ ਸਭ ਤਾਣੀ।